12 ਦੀ 12 ਬਾਈ ਗਲਤ ਹੈ, ਗਲਤ ਤਾਂ ਨਹੀਂ
ਅਰੇ ਹੈਲੋ।
ਤਾਂ ਹਜੇ ਤਾਂ ਨਹੀਂ ਵੱਜੀ। 12 ਦੀ 12।
ਨਾ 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 ਨਾ।
ਸਰ ਦੀ ਖਰੀਦ ਆ।
ਯਾਰ ਫੜੋ, ਉਹ ਕੋਈ ਧੱਕੀ ਨਹੀਂ ਯਾਰ, 10 ਦੀ ਹੋ ਗਈ, ਪਰਾਂ ਦਾ ਹੋ ਯਾਰ ਭੈਣ।
ਨਹੀਂ।
ਨਹੀਂ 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 ਹੁੰਦਾ ਯਾਰ, ਨਹੀਂ ਨਹੀਂ ਹੁੰਦਾ।
ਖਰੀਦ ਆ।
ਉਹ ਵੈਸੇ ਬਾਹਰ ਖੜ ਜਾ ਯਾਰ।
ਨਹੀਂ ਨਹੀਂ ਨਹੀਂ, ਲਈ ਆ ਆਪਦੀ ਦੱਸਦੀ, ਹੋਰ ਦੱਸ ਦੱਸਦਾ।
ਓਏ ਹੁਣ ਕਿਵੇਂ ਰਾਹ ਦੀ ਯਾਰ ਤੂੰ?
ਆਪਦੀ ਖਰੀਦ ਦੱਸਦੀ ਐ ਤੇ
ਖਰੀਦੀ
ਓਏ ਹੁਣ ਕਿਵੇਂ ਰਾਹ ਦੇ ਤਾਂ ਪਹਿਲਾਂ ਤੇਰਾ ਤੇਰਾ
ਧੱਕਾ ਕਰਦਾ ਦੇਣਾ ਪੈਂਦਾ।
ਧੱਕਾ ਨਹੀਂ ਨਹੀਂ ਯਾਰ, ਤੂੰ ਕੰਮ ਕਿਉਂ ਲੈਣਾ ਯਾਰ?
ਸਦੀਕ।
ਹੈਂ?
ਬਾਈ ਇਹਦਾ ਬਹੁਤ ਉੱਪਰ ਬੈਠਾ ਯਾਰ।
ਉੱਚੀ ਯਾਰ।
ਸਦੀਕ।
ਯਾਰ ਗਾਹ ਸ਼ਰਮ ਆ ਗਈ ਯਾਰ।
ਠੀਕ ਹੈ।
ਲੈ ਫੜ, 10.5 ਦੀ ਹੋ ਗਈ ਯਾਰ। ਹੋ ਯਾਰ, 500 ਦੇ ਯਾਰ, ਰੱਖ ਲੈ। ਅਰੇ ਹਲ
ਬਾਈ ਗਲਤ ਹੈ,
ਅਰੇ ਹਲ।
ਤਾਂ ਹਜੇ ਤਾਂ ਨਹੀਂ ਵੱਜੀ। 12 ਦੀ 12।
ਨਾ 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 ਨਾ, ਉਹ ਫੜਾ ਫੜੀ ਆ। 11 ਦੀ ਹੋ ਗਈ, 11 ਦੀ ਹੋ ਗਈ, ਹੋ ਗਈ 11 ਦੀ, ਹੋ ਗਈ 11 ਦੀ।
ਆ ਬੱਟ ਚੱਕੀ ਬਾਲੇ ਚੱਕ ਲੈ ਗੋਦੀ।
11 ਦੀ ਕਰਤੀ।
ਠੀਕ ਹੈ, ਠੀਕ ਠੀਕ ਹੈ। ਪਰ ਆੜੀ ਚਾਚੇ।
ਲਓ ਜੀ ਲਓ।
ਮੰਡੀ ਤੇ ਪਹੁੰਚ ਚੁੱਕੇ ਨੇ।
ਚੰਗੀ ਮਾੜੀ ਯਾਰ।
ਖੜਕਾ ਖੜਕਾ ਹੋਈ ਜਾਂਦਾ ਸੇਮ।
ਠੀਕ ਹੈ।
ਪਹੁੰਚੋ। ਹੋ ਗਿਆ ਮਾਹੌਲ ਮੈਂ ਕਿਹਾ ਪੂਰਾ ਪੂਰਾ।
ਜਿੰਨਾ ਕਮੀ ਠੰਡਾ ਕਰੇ
ਜਦੋਂ ਬਣੀ ਉਹਦੀ ਦੇਖੋ ਪੂਰਾ ਹੋ ਗਿਆ।
ਆ ਜਾ।
ਸਹੀ।
ਚੱਕ ਦੇ ਫੱਟੇ ਲੈ। ਕਿੰਨੇ ਚ ਹੋ ਗਈ ਚਾਚਾ? ਨਾਲੇ ਮਾਈਕ
11 ਦੀ।
ਕਿੰਨੇ ਹੋ ਗਏ ਕਰਾਤੇ?
ਚਾਰ ਰੁਪਏ ਨੇ ਨਾ ਪੱਠਾ ਪਾਈਆਂ ਨੂੰ।
ਚਾਰ ਕਰਾਤੇ।
ਹੂੰ।
ਆ ਇਹਦਾ ਕਰੇਗਾ।
ਇਹਦਾ
11 ਦਾ।
11 ਦੀ 11।
ਚਾਰ।
ਠੀਕ ਆ, ਠੀਕ ਆ। ਰੰਗ ਸੋਹਣਾ।
ਪੰਜ।
ਕੁਆਲਿਟੀ ਆ।
ਬਾਲਟੀ ਆ, ਕੁਆਲਟੀ।
ਸੱਤ।
ਬਾਲਟੀ ਕੁਆਲਟੀ।
ਅੱਠ।
ਇਹ ਥਾਪੀ ਘੱਟ ਮਾਰਨ ਲੱਗ ਗਿਆ ਤਾਂ ਕਿ ਸੌਦਾ ਹੋ ਰਿਹਾ।
10।
ਥਾਪੀ ਮਾਰੀ ਨਾਲ ਦੀ ਨਾਲ ਹੋ ਗਿਆ।
11।
ਤੁਸੀਂ ਲੇਟ ਆਏ ਹੋ।
11।
ਅੱਛਾ।
ਉਹ ਲੋੜ ਬੱਬਾ ਕਾ ਕਰ।
ਮੈਨੂੰ ਇਹ ਪਹਿਲਾਂ।
ਬਾਈ ਕਿੱਥੋਂ ਨੇ ਬਾਈ?
ਲੋੜ ਆਹ ਕਰ। ਕੀ ਹੋ ਗਿਆ?
ਕੋਈ ਕੋਈ
ਹੁਣ ਮੰਨਿਆ ਕਰ ਲੈ।
ਆਪੇ ਗਿਫਟ ਦੇ ਗਿਆ ਕਿ?
ਉਹ ਨਹੀਂ ਮਰੇ ਆ ਕੀ ਕਰੇ ਇੱਥੇ ਕੋਕਲ ਵਾ। ਆ ਦੇਖ ਇੱਕ ਹੜੀ।
ਚੱਲ ਲਵਾ ਦਿੰਦਾ ਮੈਂ ਤੇਰਾ ਬਾਡੀਗਾਰਡ ਹੀ।
ਆ ਲਵਾ ਲਵਾ, ਇਹ ਦੋ ਨੇ ਇੱਥੇ ਲਵਾ ਲਿਆ।
ਨਾ ਦੇ ਨਾ ਲੈ।
ਚੱਲ ਪੂਰੀ ਨਾ ਪੂਰੀ ਕੋ ਇੱਥੇ ਇਕੱਠੇ ਕਰਾਂਗੇ।
ਪਰਚੀ ਆਂਦੇ ਕਰਾ ਦੀ ਬਾਈ, ਠੀਕ ਹੈ। ਕੋਈ ਨਹੀਂ, ਕੋਈ
ਹੌਲੀ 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 ਉਹ ਹੌਲੀ।
ਓ ਯਾਰ, ਕਿਆ ਕਰਿਆ?
ਜਿੰਨਾ ਕੁ ਮਾਹੌਲ ਠੰਡਾ ਕਰਿਆ ਜਿਹੜਾ ਗਰਮ ਕਰਤਾ ਅੱਜ ਸਵੇਰੇ।
ਹੋਰ ਕੁਛ ਨਹੀਂ ਹੁੰਦਾ ਹੈਗਾ।
ਲਹਿਰਾਂ ਲਾਤੀਆਂ ਨੇ।
ਉਹ ਹੋਰ ਹੈਗੀ ਪੜ ਲਵੇ।
ਆਜੋ ਬਈ ਮੁੱਲਾਪੁਰ ਆਜੋ।
ਹੋਰ ਹੈਗੀ ਕਿਸੇ ਤੈਨੂੰ ਮੂਹਰੇ ਹੈ, ਤੈਨੂੰ ਮੈਂ ਨਹੀਂ ਦਾ ਮੂਹਰੇ ਦੋਨੋਂ। ਇਹ ਬੰਦਾ ਖਰਾਬ ਕਰਦਾ ਯਾਰ।
ਬੈਠਾ ਖਾਨ।
ਆਜੋ ਖਾਣ ਕੋਲੇ ਵੀ ਆਜੋ ਭਾਈ।
ਮੈਨੂੰ ਪਤਾ ਮੈਂ ਬੜਾ ਕਾਬੂ ਯਾਰ 11,000 ਦੀ।
ਕਿੰਨੇ ਲੈਣੀ ਨੇ?
ਠੀਕ ਹੈ।
ਹਾਂਜੀ ਹਾਂ ਕਿਵੇਂ?
ਮੋੜੂ ਕਿੰਨੇ ਕਰਾ ਦੇ? ਸੌਦੇ ਕਿੰਨੇ ਕਰਾਤੇ ਕਹਿੰਦਾ?
ਚਾਰ ਤੋਂ ਬਾਅਦ ਚਾਰ ਬਠਾ
ਚਾਰ
ਚਾਰ ਚਾਰ ਚਾਰ।
ਚਾਰ 12 ਲੈਣੀਆਂ ਨੇ ਹੋਰ।
ਠੀਕ ਆ, 12 ਹੋਰ ਕਰਾ ਦੇਗਾ।
ਨਾ 12 ਬਠਾ ਹੋਰ ਲੈਣੀਆਂ ਨੇ
ਆ ਲੈ ਵੀ।
ਅੱਛਾ ਠੀਕ ਹੈ, ਦੱਸ ਦੇ ਕੇ ਉਰੇ ਆ ਜਾਓ, ਮੁੱਲਾਪੁਰ ਆ ਜਾਓ ਕੇ।
ਇਹਨਾਂ ਬਾਈਆਂ ਨੇ।
ਚੱਕ ਆ ਥੋੜਾ।
ਆਹ ਸਾਰੇ ਆਓ ਮੁੱਲਾਪੁਰ ਬਾਈ, ਪੱਠਾਂ ਲੈ ਕੇ ਸੋਹਣੀ ਸੋਹਣੀਆਂ।
ਅੱਛਾ
ਅੱਜ ਗਾਹਕ ਬਹੁਤ ਆ ਮੇਰੇ ਪੱਠਾਂ ਵਾਲਾ।
ਠੀਕ ਹੈ। ਲਖਵੀਰ ਕਹਿੰਦਾ ਹਾਲ ਚਾਚੇ ਦਾ ਵਧੀਆ ਬਈ। ਚਾਚਾ ਹਾਲ ਪੁੱਛਿਆ ਮੇਰੇ ਕਹਿੰਦੇ ਕਿਵੇਂ ਤੂੰ?
ਹਾਲ ਪੂਰਾ ਵਧੀਆ।
ਅੱਛਾ ਕਹਿੰਦੇ ਪਿਆਜੀ ਰੰਗ ਦਾ ਕੁੜਤਾ ਤਾਂ ਕਹਿੰਦੇ ਜਨਾਨੀਆਂ ਪਾਉਂਦੇ ਨੇ, ਤੂੰ ਕਿਉਂ ਪਾਇਆ ਕਹਿੰਦੇ?
ਮੈਂ ਜਨਾਨੇ ਦਾ ਇਹੀ ਕੱਪੜਾ ਲਿਆਂਦਾ, ਇਹ ਦਿੱਤਾ ਕਿਸੇ ਨੇ ਯਾਰ, ਕਿਸੇ ਨੇ ਦਿੱਤਾ ਯਾਰ ਇਹ
ਅੱਛਾ ਹੈ ਅੱਛਾ ਹਾਂ
ਨਹੀਂ, ਹਾਲ ਤਾਂ ਇਹਦਾ ਹੈਗਾ ਵਧੀਆ, ਪਰ ਥੋੜੀ ਗਰਮੀ ਦਾ ਮਤਲਬ ਤਾਂ ਚੱਕਰ ਕਰਕੇ ਡਿੱਗਣ ਵਾਲਾ ਨੂੰ ਵਿੱਚ ਨਾਲ ਨਾਲ ਦੇ ਮਾੜਾ ਜਿਹਾ।
ਕਿਸੇ ਨੇ ਦੇਤਾ ਬੰਦੇ ਨੇ, ਮੈਂ ਆਪਾਂ ਰੰਗ ਨਾ ਪਾ ਦੂੰ, ਐ ਨਾ ਕਹੀ ਮਾੜਾ ਲਿਆਂਦਾ, ਜੇ ਦੇਤਾ ਪਾ ਲੈ।
ਠੀਕ ਹੈ, ਚੱਕ ਦਾ ਕੰਮ ਰੰਗ ਬਰੰਗਾ ਲੜਕੀਆਂ ਦਾ ਸ਼ੌਂਕ ਹੁੰਦਾ, ਬਾਕੀ ਰੰਗ ਬਰੰਗੇ ਕੁੜਤੇ ਜਾਂਦੇ ਨੇ।
ਇਹ ਨਹੀਂ
ਨਹੀਂ, ਇਹ ਕਲਰ ਹੈ ਤਾਂ ਲੇਡੀਜ਼
ਉਹ ਯਾਰ, ਜਦੋਂ ਕਿਸੇ ਨੇ ਹਰ ਜੱਗ ਕਿਸੇ ਪੁੰਨੀ ਕਰੇ ਫਿਰ ਆਪਾਂ ਨੂੰ ਉਹ ਚ ਕਰੀਏ।
ਤੇ ਉਹਨੂੰ ਐ ਕਹਦੇ ਵੀ ਬੰਦਾ ਵਾਲਾ ਰੰਗ ਦੇ ਦੇ।
ਨਹੀਂ ਨਹੀਂ, ਮੈਂ ਦੇ ਕਿਸੇ ਜਾਂਦਾ, ਕੋਈ ਚੱਕਰ ਹੀ ਨਹੀਂ।
ਆਹ ਦੇਖਾ ਬੰਦੇ ਵਾਲੇ ਆ।
ਮੈਂ
ਇਹ ਚੱਲ ਕੋਈ ਨਹੀਂ, ਸਾਗਨ ਦੇ ਤੌਰ ਤੇ
ਛੋਟੀ ਨਾ ਮਾਰੀ ਕਿਸੇ ਦੇ।
ਚਲੋ ਗਾਹਾਂ ਚੱਲੀਏ, ਆਜਾ ਗਾਹਾਂ ਆਇਓ, ਆਜਾ ਗਾਹਾਂ ਦੇਖ ਹੋਰ ਉੱਪਰ।
ਮੈਂ ਕਿਹਾ ਬੋਲਦਾ ਜਾ ਥਾਪੀ ਮਾਰ ਕੇ ਸੌਦੇ ਕਰਾ ਲਓ।
ਹਾਂ ਏ ਅਬ ਕਿਹੜੀ ਕੱਢ ਬਾਹਰ, ਕੱਢ ਕੱਢ ਬਾਹਰ, ਕਿਹੜੀ ਕੰਨ ਜੁੜੇ ਵਾਲੀ ਹੈ?
ਸੌਦੇ ਕਰਾ ਲਓ। ਚਾਚਾ ਦੋ ਤਿੰਨ ਮਾਰੀਆਂ ਬੰਦੇ ਦੇ ਪਹਿਲੇ ਲਾ, ਮੈਂ ਕਹਿੰਦਾ ਬਾਕੀ ਤਾਂ ਬਾਅਦ ਚ ਦੇਖਾਂਗੇ ਸੌਦਾ। ਉੱਪਰ ਆਏ ਰਹਿ ਕੀ ਹਾਲ ਹੈ ਭਾਈ? ਸਤਿ ਸ੍ਰੀ ਅਕਾਲ ਰਹਿ ਉਹ ਠੀਕ ਹੈ।
ਮਾੜੀਆਂ।
ਆਹ ਕੰਨ ਜਿਹਾ ਮੁੜਾ ਯਾਰ,
ਇਹਨੂੰ ਕੀ ਹੁੰਦਾ ਯਾਰ, ਇਹਦਾ ਤੂੰ ਰੱਖਦਾ।
ਰਹਿ ਲੈ ਲਿਆਂਦਾ ਘੋੜਾ ਬਈ।
ਉਹ ਨੀ ਨਾ ਮੁੱਕੇ ਮੰਨਦੇ ਹੈਂ।
ਰਹਿ ਕੋਲੇ ਲੈ ਜਾਓ, ਰਹਿ ਕੇ ਘੋੜੇ ਕੋਲੇ।
ਕੀ ਕਹਿੰਦਾ ਜੋਨੀ?
ਉਹ ਯਾਰ ਮੇਰਾ ਕੰਨ ਜਿਹਾ ਮੁੜਾ ਹੈ ਯਾਰ, ਉਹ ਭਾਵੇਂ ਚੱਲਦੇ ਨੀ ਯਾਰ ਉਹ।
ਉਹ ਪਸੰਦ ਹੋਣਾ ਅਗਲੇ ਦੀ ਗਾਹਕ ਦੀ ਆ।
ਜੈਸ
ਉਹ ਆ ਜੱਡ ਵੀ ਚੱਲੂ।
ਚਾਚਾ ਕੀ ਹਾਲ ਹੈ?
ਆ ਜਾ ਗਾਹਾਂ ਹੋ ਲੈਣੇ ਬਾਬੂ।
ਕੀ ਹੋ ਗਿਆ ਹੁਣ?
ਕੱਲਾਂ ਦੇ ਅੰਦਰ। ਨਹੀਂ ਨਹੀਂ, ਕੱਲ ਮੇਰੇ
ਦੋ ਦੋ ਬੱਸ
ਕਹਿੰਦਾ ਕਹਾਂ ਨੂੰ ਫੇਰ ਆਉਂਗਾ ਭੱਜੇ।
ਸਹੀ ਹੈ, ਸਹੀ ਹੈ।
ਐ ਬਾਬੇ ਆ ਗਏ।
ਮੱਖੀ ਚੀਨੀ
ਕੀ ਹਾਲ ਹੈ ਜੀ?
ਕੀ ਹਾਲ ਆ?
ਠੀਕ ਹੈ ਜੀ।
ਹੋ ਠੀਕ ਆ?
ਵਧੀਆ। ਆਹ ਕਿੰਨੇ ਪੈਸੇ ਮੰਗੇ ਨੇ ਇਹਦੇ?
ਐ ਦੇਖ ਲਾ ਕਿੰਨੇ ਕੁ ਦੀ ਆ।
ਬੋੜ ਓਏ, ਹੁਣੇ ਹੀ ਛਤਰੀ
ਤੁਸੀਂ ਦੱਸੋ।
ਨਹੀਂ ਹੁੰਦਾ ਕਰਮਾਂ ਚ।
ਕਿੱਟ ਰੱਖੀ ਕਿੱਥੇ ਆਪਾਂ?
ਆ ਕਾਲੇ ਦੇ ਨਹੀਂ ਹੁੰਦਾ ਕਰਮ।
ਮੰਨ ਜਾ ਗੱਲ ਤੂੰ, ਮਾੜੇ ਨਾਲ ਹੀ ਹੋ ਜਾਣਾ ਇਹਨੇ ਰੈਸਟ ਨਾਲ।
ਕਿੱਧਰ ਨੂੰ ਭਾਗੇ?
ਮੈਂ ਕਹਿੰਦਾ ਖੜਾ ਤੈਨੂੰ
ਆ ਵੇ
ਆਹ ਦੇਖੋ, ਆਹ ਦੇਖੋ,
ਕਹਿੰਦਾ ਛੱਡ ਦੂੰਗਾ। ਫੰਡ ਰਹਿ ਸੁਣਨ ਵਾਲੀ ਹੈ।
ਫੰਡਰੀ ਕੋਈ ਚੱਕਰ ਨਹੀਂ, ਫੰਡ ਹੋਣ ਦੇ।
ਇਹ ਫੰਡ ਦਾ
ਫੰਡਰਾਂ ਲੈਣੀਆਂ ਨੇ ਫੰਡਰਾਂ।
ਫੰਡ ਦਾ ਨਹੀਂ।
ਹਾਂ ਜੀ,
ਦੰਦ ਤੱਕ ਦੇਖੋ ਅੰਕਲ।
ਆ ਦੇਖ ਸਭ ਕੁਛ।
ਦੰਦ ਦੋ ਦੰਦ ਹੋ ਗਈ।
ਕੌਣ ਸੌਦਾ ਕਰੂ ਬਾਬਾ?
ਹਾਂ ਜੀ।
ਹਾਂ ਜੀ।
ਕੀ ਮੰਗੇਗਾ?
ਇਹਦਾ ਜੀ 35 ਆ।
ਓਏ।
ਮੈਂ ਮੈਂ ਦੋ ਦੰਦ ਲੈ ਦੂੰ।
ਹਾਂ।
ਨਾ ਨਾ ਨਹੀਂ ਕੁਛ ਲਾਉਂਦੇ ਬਾਈ। ਕਿੰਨੇ ਕੁ ਤੋੜੀ ਜਾਊਂ ਮੈਂ ਬਾਈ ਨੂੰ?
ਕਮਾਲ।
ਹੈ
ਕਮਾਲ।
ਕਿੰਨੇ ਕੁ ਤੋੜੀ ਜਾਊਂਗਾ?
ਕਿੰਨਾ ਤੋੜ ਲੇਗਾ?
15,000 ਦੀ ਪੱਠ ਹੈ ਸਾਰੀ।
ਠੀਕ ਹੈ।
ਹਾਂ।
ਲਵ ਜੂ ਆ ਕਹਿ ਕੇ ਤਾਂ ਕੁਛ ਐਂ ਤਾਂ ਕਹਿ ਕੇ ਆਉਣਾ ਜੀ, ਉਹਨੂੰ ਪਤਾ ਲੱਗ ਜੂ ਐ ਵਿਚਾਰਾ
ਹਾਂ।
ਓਏ ਚਾਚੇ ਤੇ ਲਾਈ ਛਤਰੀ, ਚਾਚੇ ਤੇ ਲਾਈ ਉਹਦਾ ਲੈ।
ਕੁਛ ਨਹੀਂ ਹੁੰਦਾ ਹੈਗਾ।
ਨਾ ਪਾ ਦੇ 15,000 ਦੀ। 15 ਦੀ ਪਾ ਦੇ, 15,000 ਦੀ ਪਾ।
ਬਾਬਿਓ ਕਿੱਥੇ ਫਿਰਦੇ ਹੋ?
ਲੈ ਹੁਣ ਦਾ।
ਲੈ ਵੀ ਅੱਜ ਕਰਤੀ ਸੌ, ਕਰਤੀ ਸੌ ਲਵ ਜੂ
ਅੱਜ ਤਾਂ ਪੂਰੀ ਟੌਰ ਆ ਦੇਖ।
ਗਰਮੀ
ਆ।
ਹੋਰ ਫਿਰ ਮਾਰਦਾ।
ਨਹੀਂ ਆਉਂਦਾ।
ਅੱਜ ਤਾਂ ਗ੍ਰਹਿ ਮੰਤਰੀ ਲੱਗਦਾ।
ਉਹ ਹੈਗੀ ਪੱਠ, ਹੈਗੀ ਕੋਈ ਬਾਈ ਤੁਹਾਡੇ ਲਵੇ?
ਸਟਾਰ ਭੇਜੋ ਆਪਾਂ ਨੂੰ, ਆਪਾਂ ਹੋਰ ਵਧੀਆ ਕੰਮ ਕਰਾਂਗੇ।
ਪੱਠ ਆ ਲਾਲ ਪੱਠ ਕਿਵੇਂ ਹੈ ਜੀ?
ਸਟਾਰ ਭੇਜੋ ਸਟਾਰ।
ਕੱਢੀ ਬਾਹਰ।
ਅੱਜ
ਉਹ ਪੱਠ
ਆ ਲਾਲ ਖੋਲੀ।
ਤਾਂ ਪੱਠਾਂ ਵੇਚੂਗਾ ਅੱਜ ਸਾਰੀਆਂ, ਅੱਜ ਨਹੀਂ ਹਟਦਾ ਹੈਗਾ ਡੁੱਬੜਾ, ਕਹਿੰਦਾ ਅੱਜ ਪੱਠਾਂ ਵੇਚ
ਤਿੰਨੇ ਆਈ ਪੱਠ।
ਨਾ ਇੱਕ ਲੈਣੀ ਆ ਵੀ ਇੱਕ।
ਵੇਚ।
ਇੱਕ ਸਾਫ ਜੀ ਕਰ ਦੇ।
ਕਿਹੜੀ ਚਾਚਾ?
ਆ ਲਾਲ।
ਆ ਲਾਲ ਜੀ ਕੱਢ ਰੇ।
ਆਹ ਵਾਲੀ ਪੱਕੀ ਲਾਲ ਕੱਢ ਲਿਆ ਬਈ, ਦੇਖ ਲੈ ਚਾਚਾ ਦੰਦ।
ਆ ਹਾਂ, ਆਹ ਪੱਕੀ ਲਾਲ। ਉਹਨਾਂ ਨੇ ਹੀ ਕੱਢ ਕੇ ਬਾਹਰ।
ਆ ਗਿਆ ਸਦੀਕ ਚਾਚਾ। ਲਵ ਜੂ ਕਹਿੰਦੇ, ਉਹ ਲਵ ਜੂ ਕਹੀ ਜਾਂਦੇ ਨੇ ਚਾਚਾ।
ਟਰੱਕ ਭਰ ਕੇ।
ਠੀਕ ਹੈ।
ਟਰੱਕ।
ਐ ਕੋ ਕਰਦੀ ਆ ਇਹ?
ਪਾਪਾ ਪਾਪਾ ਇਹ ਕਰਦੀ ਆ।
ਕਰਦੀ ਆ, ਕਰਦੀ ਆ।
ਗੱਲ ਨਹੀਂ
ਕੋਈ ਨਹੀਂ, ਨਹੀਂ ਫੜਾਉਂਦੀ ਤਾਂ ਉਹ ਚੱਕ ਲਿਆ।
ਕਰਦੀ ਆ।
ਉਹਦੇ ਸਰ।
ਕੰਨ ਕਹੀਏ ਨਹੀਂ ਫੜਿਆ ਹੁੰਦਾ, ਨਿੱਕੀ ਹੁੰਦੀ।
ਆ ਲਓ।
ਆ ਛੋਟੀ ਚੱਕੀ।
ਵਧੀਆ।
ਹਾਂ ਜੀ, ਖੀਰੀ।
ਖੀਰੀਆ ਬੋਲ ਬਾਈ, ਭਾ ਬੋਲ ਜੀ, ਰੇਟ ਦੱਸੀ ਰੇਟ।
ਹਾਂ ਜੀ।
16,000 ਰੁਪਇਆ ਜੀ।
ਹੈਂ?
16,000।
16,000 ਮੰਗਿਆ।
7000 ਰੁਪਏ ਲਾਇਆ ਬਾਈ।
ਹੈਂ?
ਆ ਫੜ ਸਾਈ।
ਸੱਤ ਦੀ, ਸੱਤ ਦੀ ਲੈ ਜਾ।
ਫੇਰ 16 ਦੀ ਹੈ।
ਕੋਈ ਨਹੀਂ, ਉਹਦਾ ਜਿੱਥੇ ਮੁੜੂ ਗੱਲ ਤੇ ਬਣਾਵਾਂਗੇ।
ਫਿਰ ਤੂੰ ਹੈ ਹੀ ਹੈ ਥੋੜਾ ਮੁੱਲ ਕਰਗਾ।
ਅੱਜ ਜੈ ਜੈ ਮੁੱਲ
ਉਹ ਲਾ ਜਾ।
ਫੋਮ ਜਾਂ ਚਾਚਾ ਤਾਂ ਵੇਚਦੀ
ਕਰ ਲਾ। ਜੈ ਜੈ ਮੁੱਲ ਕਰ।
ਨਾ ਜਾਇਜ਼ ਮੁੱਲ ਕਰ ਯਾਰ, ਜਿਵੇਂ ਦੇਣੀਆਂ ਕਿਵੇਂ ਹੈਗੀ ਨਾ ਤਾਂ ਇਹ 15,000 ਦੀ ਹੈ।
ਹੋਰ ਤਾਂ
ਹਾਂ।
ਨਾ 7 ਦੀ ਹੈ।
ਹਾਂ।
ਤੂੰ ਜਾਇਜ਼ ਜਾਇਜ਼ ਦੱਸ।
ਇੱਥੇ ਰੱਖ ਹੁਣ ਚੱਲ ਕਾਂ।
ਜਾਇਜ਼ ਦਾ ਤਾਂ 13,000 ਦੀ ਦੇਣੀ।
ਹਾਂ। ਆ ਫੜ, ਦੇਣਾ ਨਹੀਂ ਨਾ ਅਸੀਂ ਯਾਰ, ਪੂਰੇ 10,000 ਦੀ ਪੱਠ ਪਾ ਯਾਰ।
ਚੱਕ ਮਾਰ ਥਾਪੀ ਚਾਚਾ,
ਨਹੀਂ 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 ਨਹੀਂ
ਹਾਂ, ਕਿਉਂ ਹੋਣੀ ਨੀ
ਓਏ ਮਾਰ ਚਾਚਾ ਥਾਪੀ।
ਉਹ ਨਹੀਂ ਨਹੀਂ।
ਨਾ ਹੋਣਾ।
ਪਹਿਲੀਆਂ ਚ ਲਾ ਕੇ ਹੁਣ ਭਾਰਾ ਹੁੰਦਾ ਇਹ।
ਕੋਈ ਗੱਲ ਨਹੀਂ, ਰੱਖ ਲੈ।
ਕੋਈ ਗੱਲ ਨਹੀਂ।
ਦੇਣੀਆਂ ਦੇ।
ਭਾਈ ਦੇ
ਭਾਈ ਬਾਲਾ।
10 ਦਾ ਗਾਹਕ ਹੈ ਇਹ।
ਦਸ ਦਸ ਦੀ ਨਹੀਂ ਹੈ।
ਗਾਹ ਠੀਕ ਹੈ ਯਾਰ, ਚੱਲ।
ਦਸ ਦੀ।
ਕੋਈ ਗੱਲ ਨਹੀਂ, ਫੇਰ ਲਗਾ।
ਪੂਰੇ 10,000 ਦੀ
10,000 ਰੁਪਈਆ ਲਾ।
ਗੱਲ ਠੀਕ ਆ ਜੀ।
ਡੋਬੜਾ।
ਨਿੱਕੇ ਵਾਲੀ ਬੱਚੇ ਠਾ ਦੇਣੇ।
ਭਾਈ ਡਿਊਟੀ ਸਹੀ ਨਹੀਂ, ਬੰਦਾ ਸਤਰੀ ਤੋਂ ਬਾਹਰ ਜਾ ਰਿਹਾ ਬੰਦਾ।
ਅੱਜ ਗਰਮਾ ਬਹੁਤ ਬਾਈ ਓਏ, ਕਿੰਨਾ ਚਾਚੇ ਨੇ ਚੱਕ ਰੱਖਿਆ ਖਾੜਾ।
ਉਹੀ ਤਾਂ ਗੱਲ ਆ ਯਾਰ। ਸਤਰੀ ਵੀਡੀਓ ਰੋ ਦੇਖਦੇ ਨਾ।
ਸਾਨੂੰ ਅੱਜ ਇਹ ਗਰਮੀ ਤਾਂ ਚਾਚਾ ਕੋਲ ਹੀ ਫਿਰਦਾ।
ਹਾਂ, ਜੱਪ ਤੂੰ ਛਤਰੀ ਥੱਲੇ ਹੀ ਰਵਾਂਗੇ।
ਚਾਰ ਪੰਜ ਬੱਕਰੀਆਂ ਚੁਕਾਰਾ ਤਾਂ ਇਹਨੇ ਬਤਾਤਾ।
ਤੂੰ ਬੰਦ ਧੁੱਪੇ।
ਬੰਦਾ ਸੌ ਕਰ ਚਾਚਾ ਚੜਾਈ ਆ ਯਾਰ। ਕਿੰਨੇ ਇਹਦੇ ਕਿੰਨੇ ਆ?
ਬਾਈ ਬਹੁਤ ਗਰਮੀ ਬਹੁਤ ਆ।
ਨਹੀਂ।
ਆਹ ਦੇਖ ਚਾਚਾ, ਆਹ ਦੇਖ।
ਸਾਡੇ ਬਾਈ ਇਹ ਤੋਂ ਅੱਧ।
ਚੌੜਾ।
ਦੇਖ ਲੈ ਅੱਜ।
ਮਾਮੂ ਜੀ ਨਹੀਂ ਬਾਟੀ ਸਾਹਮਣੇ ਪੈਂਦਾ ਮੇਰਾ।
ਠੀਕ ਆ। ਹੁਣ ਕੀ ਹੋ ਗਿਆ?
ਛੇਲੇ ਹੀ ਦੋਏ।
ਨਹੀਂ, ਸਿੱਧੀ ਆ ਉਹ ਦੇਖ ਕੇ ਲੈ ਗਏ।
ਅੱਛਾ, ਛੇਲੀ ਹੈ।
ਛੇਲਾ ਛੇਲੀ।
ਉਹ ਦੇਖ ਕੇ ਲੈ ਗਏ ਅੱਜ ਮੈਂ ਕੰਨ 'ਚ ਮੁੰਡੇ ਵਾਲੀ ਆਹ ਚਿੱਟੀ ਖੜੀ।
ਨਹੀਂ, ਅਸੀਂ ਤਾਂ ਪਹਿਲਾਂ ਦੇਖ ਲਏ।
ਭਾਈ ਰਹਿ ਆ ਇਹਦਾ ਕੀ ਮੰਗਿਆ ਬਾਈ?
ਕਿੰਨਾ ਦਾ ਜੀ?
ਆ ਬਠ।
ਇਹਦਾ 11,000 ਰੁਪਈਆ ਜੀ।
ਜੈ ਦੱਸ ਯਾਰ ਕਿੰਨੀ 11 ਕੋਈ ਤਾਂ ਹੈ ਹੀ ਨਹੀਂ ਇਹ।
4.5 ਮਹੀਨਿਆਂ ਦੀ ਪੱਠ ਹੈ ਜੀ। ਬਾਕੀ ਤੁਸੀਂ ਦੱਸ ਦਿਓ ਜਿੰਨੇ ਦੀ ਹੈਗੀ ਆ, ਤੁਸੀਂ ਲੈ ਜਾਓ।
ਚਿਹਰੋਂ ਮਹੀਨੇ ਦੇ ਹੋ ਗਏ ਯਾਰ। ਸਾਡੇ ਜਮੇ ਨੋਟ ਕੱਢਣ ਦੇ ਨਾ ਉਹਦਾ ਲਾ ਮੈਂ ਕਿਹਾ ਕਰਮ ਵਾਲਾ ਹੈ। ਕਰਮ ਆ ਤੂੰ ਲੈ 26,000 ਦੇ ਬਾਈ।
ਨਹੀਂ।
ਹੈ ਹੋ ਫਿਰ ਤੂੰ ਹੈ।
ਨਹੀਂ ਦੇਣੀ। ਸੱਤ ਲੈ ਕੇ ਜਾਣੀ, 10 ਦੀ ਲੈ ਜਾਓ।
ਉਹ ਮਹਿੰਗੀ ਆ ਦਸ ਯਾਰ।
ਚੀਜ਼ ਆ ਜੀ, ਚੀਜ਼ ਬਣਨੀ ਆ, ਉਹ ਵੀ ਐਵੇਂ ਨਹੀਂ ਹੈਗੀ ਵੀ ਵੀ ਕੋਈ ਇਹ ਨਹੀਂ ਹੈਗੀ ਵੀ 7-8 ਮਹੀਨਿਆਂ ਦੀ ਆ ਵੀ ਐਡੀ ਕੀ ਰਹਿ ਗਈ।
ਜਾਂ ਚੀਜ਼ ਤੋਂ ਨਹੀਂ ਮੈਂ ਹੱਥ ਲਾਇਆ।
ਹਲੇ 4.5 ਮਹੀਨਿਆਂ ਦੀ ਪੂਰੀ ਆ, ਘਰੇ ਘਰੇ ਜੰਮੀ ਹੋਈ ਪੱਠ ਆ ਜੀ ਆਪਣੇ।
ਉਹ ਯਾਰ ਤੇ ਖੜ ਜਾ। ਤਾਈਓ ਮੈਂ
ਇਹ ਵੀ ਨਹੀਂ ਕੋਈ ਵੀ ਆਪਾਂ ਕਿਸੇ ਤੋਂ ਬਾਹਰੋਂ ਲਈ ਆ, ਆਪਣੇ ਘਰ ਦੀ ਪੱਠ ਹੈ ਜੀ।
ਪੱਕਾ ਮੁੱਲ ਲਾਇਆ ਮੈਂ ਤੇਰੇ।
ਨਹੀਂ, ਪੱਕਾ ਨਹੀਂ ਹੈਗਾ ਜੀ। ਜੇ ਪੱਕਾ ਹੁੰਦਾ ਆਪਾਂ ਦੇ ਦੇਣੀ ਸੀ। ਪੱਕੇ ਆਪਾਂ ਕੋਈ ਚੱਕਰ ਹੀ ਨਹੀਂ।
ਆ ਫੜ।
ਦੱਸ ਦਿਓ ਜੀ, ਐਵੇਂ ਦੱਸ ਦਿਓ, ਕੋਈ ਚੱਕਰ ਨਹੀਂ।
ਆ ਫੜ। 26.5 ਪਾ ਯਾਰ।
ਨਹੀਂ ਜੀ, 500 ਨਾਲ ਕਦੇ ਸੌਦੇ ਰਹਿੰਦੇ ਹੁੰਦੇ।
1 ਰੁਪਏ ਪਿੱਛੇ ਰਹਿ ਜਾਂਦਾ।
ਨਹੀਂ ਨਹੀਂ ਜੀ, ਅਸੀਂ ਨਹੀਂ ਛੱਡਦੇ 1 ਰੁਪਏ ਪਿੱਛੇ।
ਨਾ ਫੜ ਫਿਰ 8 ਦੀ ਹੋ ਗਈ ਯਾਰ।
ਹੈਪੀ ਏ
ਹੱਥ ਦੇ 8 ਦੀ ਹੋ ਗਈ ਬੜਾ ਭਾਈ, 8000 ਰੁਪਏ ਬੜਾ ਯਾਰ।
ਖੋਲ।
ਉਹ ਯਾਰ ਕਿੱਥੇ ਜੋ ਪਾਣ ਆਇਆ ਬੜਾ ਨੋਟ।
ਨਾ ਉੱਧਰ ਜਾਓ।
ਪਹਿਲਾਂ ਫੋਕੀ ਭੱਜ ਗਈ ਦੀ।
ਫੋਕੀ ਹੋ ਗਈ ਸੀ ਨਾ।
ਉਹ ਕਿੱਧਰ ਗਿਆ ਠੋਲੂ ਆਪਣਾ?
ਹਾਂ, ਠੋਲੂ ਦਾ ਹਾਂ ਕੰਮ ਚੱਲਿਆ ਨਹੀਂ, ਠੋਲੂ ਕੱਢਿਆ ਸੀ।
ਫੇਰ
ਚੱਲ ਬਈ ਚੱਲਿਆ ਨਹੀਂ ਹੈਗਾ ਉਹ ਆਪ ਹੀ।
ਉਹਨੇ ਕੀਤਾ ਨਹੀਂ ਕੰਮ।
ਠੋਲੂ ਜਿੰਨਿਆਂ ਨੂੰ ਦਿਖਾਇਆ ਸਾਰਿਆਂ ਨੂੰ।
ਇੱਕ, ਦੋ,
ਹਾਂ, ਤੂੰ ਗਲਤ ਚੀਜ਼ ਕੱਢ ਲਈ ਅੱਜ ਚਾਚੇ।
ਤਿੰਨ, ਚਾਰ, ਪੰਜ, ਛੇ,
ਛਤਰੀ ਕੱਢ, ਸੌਦਾ ਹੋਣ ਵਾਲਾ, ਸੌਦਾ ਹੋਣ
ਲਓ ਜੀ, ਆ ਜਾਓ ਮੁੱਲਾਪੁਰ।
ਸੱਤ।
ਕੱਟ ਪੂਰਾ।
ਸਤਰੀ ਸਤਰੀ ਤਿਆਰ ਹੀ ਰੱਖ ਨਾਲ ਦੀ ਨਾਲ ਬੰਦੇ।
ਆਪਣੇ ਪਠਾਨ ਦੋ, ਇੱਕ, ਦੋ, ਦੋ ਉਧਰ, ਦੋ, ਪੰਜ ਹੋਈਆਂ ਨੇ ਤਾਂ।
ਦੋ ਪੰਜ ਪੰਜ ਹੋ ਗਈਆਂ।
ਨਿਗਾਹ ਰੱਖੋ ਬਾਈ।
ਦੋ ਉਧਰ ਬੰਨੇ, ਇੱਕ ਉਧਰ, ਇੱਕ ਉੱਥੇ, ਪੰਜ ਬਾਈ ਖੜੀ ਨੇ, ਠੀਕ ਹੈ।
ਕੋਈ ਨਹੀਂ ਵੀਰੇ, ਖੜੀ ਰਹਿਣ ਦੀ ਕੋਈ ਚੱਕਰ ਨਹੀਂ। ਪਰਚੀ ਕਰਵਾ ਲੈਂਦੇ ਵੀਰੇ ਇਹਦੀ।
ਘੰਟੇ ਨੂੰ ਖੜੇ
ਬਾਈ ਜਾਂਦੇ ਕਰਾਉਂਗੇ ਬਾਅਦ ਚ।
ਬਸ ਕੋਈ ਚੱਕਰ ਬਸ ਠੀਕ ਹੈ ਜੀ, ਕੋਈ ਚੱਕਰ ਨਹੀਂ।
ਖੜੇ ਹੈ, ਤੂੰ ਖੜਾ ਰਹਿ। ਤੇਰਾ 8000 ਦੇ ਦੇ ਆ ਗਿਆ।
ਇਹ ਬੱਕਰਾ।
ਕੋਈ ਚੱਕਰ ਨਹੀਂ, ਕੋਈ ਚੱਕਰ
ਜੇ 10 ਦੀ ਪਈ ਵੇਚ ਦੀ, ਜੇ 10 ਦੀ ਵਿਕੀ।
ਨਾ ਨਾ ਜੀ, ਕੋਈ ਚੱਕਰ ਨਹੀਂ।
ਨਹੀਂ। ਦੱਸ ਦੇ ਵੀ ਕੀ ਵੇਚਦੀ ਗੱਲਾਂ ਦੇਖ ਲੈ।
ਜਾਂ ਦੇ 10 ਦੀ।
2000 ਨਫਾ ਕਿਹਨੂੰ ਬਣਦਾ?